ਅੱਜ ਜੋ ਤਲਵੰਡੀ ਸਾਬੋ ਬਲਾਕ ਦੇ ਵਿੱਚ ਲੇਲੇਵਾਲਾ ਪਿੰਡ ਪੈਂਦਾ, ਉੱਥੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਕਿਸਾਨਾਂ ਨੂੰ ਯੋਗ ਮੁਆਵਜ਼ਾ ਦਿੱਤੇ ਤੋਂ ਬਿਨਾਂ ਜੋ ਗੈਸ ਪਾਈਪਲਾਈਨ ਖੇਤਾਂ ਵਿੱਚ ਦੀ ਪਾਈ ਜਾ ਰਹੀ ਆ, ਸੋ ਉਸ ਦੇ ਵਿਰੋਧ ਦੇ ਵਿੱਚ ਅੱਜ ਕਿਸਾਨਾਂ ਵੱਲੋਂ ਜੋ ਖੇਤਾਂ ਦੇ ਵਿੱਚ ਜਾ ਕੇ ਉਹ ਕੰਮ ਰੋਕਿਆ ਜਾ ਰਿਹਾ। ਤੇ ਅੱਜ ਤੁਸੀਂ ਦੇਖ ਸਕਦੇ ਹੋ ਕਿ ਉਹਦਾ ਨਾਕਾ ਲੱਗਿਆ ਹੋਇਆ ਸੀ, ਕੁਛ ਜਥੇਬੰਦੀ ਦੇ ਕਾਰਕੁਨ ਉੱਥੇ ਖੜੇ ਆ, ਤੁਸੀਂ ਦੇਖ ਸਕਦੇ ਹੋ। ਤੇ ਜਿਹੜੇ ਦੂਜੇ ਕਿਸਾਨ ਵਰਕਰ ਆ ਉਹ ਖੇਤਾਂ ਵਿੱਚ ਦੀ ਲੰਘ ਰਹੇ ਆ, ਖੇਤਾਂ ਵਿੱਚ ਦੀ ਲੰਘ ਕੇ ਗੈਸ ਪਾਈਪਲਾਈਨ ਦੀ ਤਰਫ ਜਾ ਰਹੇ ਆ। ਪੁਲਿਸ ਪ੍ਰਸ਼ਾਸਨ ਖੇਤਾਂ ਵਿੱਚ ਦੀ ਜਾ ਰਿਹਾ ਭੱਜਿਆ, ਤੁਸੀਂ ਦੇਖ ਸਕਦੇ ਹੋ। ਪੁਲਿਸ ਪ੍ਰਸ਼ਾਸਨ ਕਿਸਾਨ ਸੂਏ ਵਿੱਚ ਦੀ ਲੰਘ ਕੇ ਉਧਰ ਜਾ ਰਹੇ ਆ, ਪਰਲੇ ਪਾਸੇ ਪੁਲਿਸ ਪ੍ਰਸ਼ਾਸਨ ਖੜਾ, ਤੁਸੀਂ ਦੇਖ ਸਕਦੇ ਹੋ। ਇੱਧਰ ਵੀ ਕਿਸਾਨ ਖੜੇ ਆ, ਟਰੈਕਟਰ ਭਜਾ ਲਏ ਉਹਨਾਂ ਨੇ। ਪੁਲਿਸ ਪ੍ਰਸ਼ਾਸਨ ਕਿਵੇਂ ਖੇਤਾਂ ਵਿੱਚ ਦੀ ਫਿਰਦਾ, ਤੁਸੀਂ ਦੇਖ ਸਕਦੇ ਹੋ।
ਉਹ ਪੁਲ ਤੇ ਖੜ ਜਾਓ, ਪੁਲ ਤੇ ਯਾਰ।
ਇੱਕ ਕਿਸਾਨ ਸੂਏ 'ਚ ਵੀ ਡਿੱਗ ਪਿਆ। ਪੁਲਿਸ ਪ੍ਰਸ਼ਾਸਨ ਲਗਾਤਾਰ ਪੁਲਿਸ ਪ੍ਰਸ਼ਾਸਨ ਕਿਸਾਨਾਂ ਨੂੰ ਰੋਕ ਰਿਹਾ, ਤੁਸੀਂ ਦੇਖ ਸਕਦੇ ਹੋ। ਪੁਲਿਸ ਸਾਹਮਣੇ ਪੁਲਿਸ ਆ ਚੁੱਕੀ ਆ। ਵੱਡੀ ਗਿਣਤੀ 'ਚ ਕਿਸਾਨ ਸੂਏ ਕੋਲੇ ਖੜੇ ਆ, ਸਾਰੇ ਕਿਸਾਨ ਉਹ ਖੇਤ ਵਿੱਚ ਦੀ ਜਾ ਰਹੇ ਆ। ਪੁਲਿਸ ਪ੍ਰਸ਼ਾਸਨ ਵੱਲੋਂ ਕਿਸਾਨਾਂ ਨੂੰ ਯੋਗ ਮੁਆਵਜ਼ਾ ਦਿੱਤੇ ਤੋਂ ਬਿਨਾਂ, ਵਾਅਦਾ ਕਰਕੇ ਮੁੱਕਰੇ ਤੋਂ ਬਿਨਾਂ, ਵਾਅਦਾ ਕਰਕੇ ਮੁੱਕਰ ਗਿਆ ਪੁਲਿਸ ਪ੍ਰਸ਼ਾਸਨ। ਉਹਨਾਂ ਨੇ ਕਿਹਾ ਸੀਗਾ ਵੀ 24 ਲੱਖ ਰੁਪਏ ਕਿੱਲੇ ਦਾ ਮੁਆਵਜ਼ਾ ਦੇਵਾਂਗੇ, ਪਰ ਨਹੀਂ ਦਿੱਤਾ ਜਾ ਰਿਹਾ। ਉਧਰ ਪੁਲਿਸ ਪ੍ਰਸ਼ਾਸਨ ਖੜਾ, ਤੁਸੀਂ ਦੇਖ ਸਕਦੇ ਹੋ ਪੁਲ ਦੇ ਕੋਲੇ। ਇੱਧਰ ਸੂਏ ਵਿੱਚ ਦੀ ਜਿਹੜੇ ਕਿਸਾਨ ਹੈ ਉਹ ਲੰਘ ਕੇ ਆਪਦੇ ਖੇਤਾਂ ਦੀ ਰਾਖੀ ਕਰਨ ਜਾ ਰਹੇ ਆ।
ਉਹ ਪੁਲਿਸ ਪ੍ਰਸ਼ਾਸਨ ਤੁਸੀਂ ਦੇਖ ਸਕਦੇ ਹੋ, ਉਹ ਜਿਹੜਾ ਕੰਮ ਚਲਾਇਆ ਹੋਇਆ ਸੀ ਵਾਪਸ ਆ ਰਹੇ ਆ। ਇੱਧਰ ਪੁਲਿਸ ਪ੍ਰਸ਼ਾਸਨ ਕਿਸਾਨਾਂ ਨੂੰ ਰੋਕੀ ਖੜਾ। ਉਹ ਤੁਸੀਂ ਦੇਖ ਸਕਦੇ ਹੋ ਖੇਤਾਂ ਦੇ ਵਿੱਚ ਪੁਲਿਸ ਕਿਵੇਂ ਭੱਜ ਕੇ ਆਈ ਆ। ਕਿਸਾਨਾਂ ਨੂੰ ਆਪਦੇ ਖੇਤਾਂ ਦੇ ਵਿੱਚ ਨਹੀਂ ਜਾਣ ਦਿੱਤਾ ਜਾ ਰਿਹਾ। 24 ਲੱਖ ਰੁਪਈਆ ਡੀਸੀ ਦੇ ਸਾਈਨ ਹੋਏ ਪਏ ਆ, ਐਸਐਸਪੀ ਦੇ ਸਾਈਨ ਹੋਏ ਆ, ਕੰਪਨੀ ਦੇ ਅਧਿਕਾਰੀਆਂ ਦੇ ਸਾਈਨ ਹੋਏ ਆ, ਗੈਸ ਪਾਈਪਲਾਈਨ ਦਾ ਮਾਮਲਾ ਤੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਮੁਆਵਜ਼ਾ ਨਹੀਂ ਦਿੱਤਾ ਜਾ ਰਿਹਾ। ਵਾਅਦਾ ਕਰਕੇ ਪੁਲਿਸ ਪ੍ਰਸ਼ਾਸਨ ਮੁੱਕਰ ਗਿਆ। ਜਿਹੜਾ ਹੁਣ ਜੇਸੀਬੀ ਦੇ ਨਾਲ ਉਹ ਪਾਈਪਲਾਈਨ ਦਾ ਜਿਹੜਾ ਟੋਆ ਉਹ ਵੱਟਿਆ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਕਿਸਾਨ ਆਪਦੇ ਖੇਤਾਂ ਦੀ ਰਾਖੀ ਦੇ ਲਈ ਸੂਏ ਵਿੱਚ ਦੀ ਲੰਘ ਰਹੇ ਆ। ਪਰਲੇ ਪਾਸੇ ਪੁਲਿਸ ਪ੍ਰਸ਼ਾਸਨ ਨੇ ਜਿਹੜਾ ਰਾਹ ਗਾ ਉਹ ਰੋਕਿਆ ਹੋਇਆਗਾ, ਆਪਣੇ ਬੰਦੇ ਗ੍ਰਿਫਤਾਰ ਕਰ ਰਹੇ ਆ ਪੁਲਿਸ ਵਾਲੇ। ਤੁਸੀਂ ਦੇਖ ਸਕਦੇ ਹੋ ਇੱਥੋਂ ਵੀਡੀਓ ਜ਼ੂਮ ਹੋਣ ਕਰਕੇ ਬਲਰ ਹੋ ਰਹੀ ਹੈ ਥੋੜੀ ਜੀ। ਤੁਸੀਂ ਦੇਖ ਸਕਦੇ ਹੋ ਜਿਹੜੇ ਬੰਦੇ ਉੱਥੇ ਪਹੁੰਚੇ ਸੀ, ਪੁਲਿਸ ਪ੍ਰਸ਼ਾਸਨ ਦੇ ਵੱਲੋਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ, ਉਹਨਾਂ ਨੂੰ ਰੋਕਿਆ ਜਾ ਰਿਹਾ। ਜੋ ਤਲਵੰਡੀ ਸਾਬੋ ਦਾ ਪਿੰਡ ਆ, ਤਲਵੰਡੀ ਸਾਬੋ ਬਲਾਕ ਦਾ ਲੇਲੇ ਵਾਲਾ ਪਿੰਡ ਆ, ਤੁਸੀਂ ਦੇਖ ਸਕਦੇ ਹੋ ਉੱਥੇ ਪੁਲਿਸ ਪ੍ਰਸ਼ਾਸਨ ਆਪਦਾ ਸਮਾਨ ਜਿਹੜਾ ਲੈ ਕੇ ਉਹ ਖੇਤਾਂ ਵਿੱਚ ਦੀ ਭੱਜ ਰਿਹਾ। ਉਹਨਾਂ ਨੂੰ ਇਹ ਸੀਗਾ ਕਿ ਸਾਡਾ ਕੰਮ ਆ ਜਿਹੜਾ ਉਹ ਕਿਸਾਨ ਰੋਕ ਸਕਦੇ ਆ। ਤੁਸੀਂ ਦੇਖ ਸਕਦੇ ਹੋ ਕਿਸਾਨ ਕਿਵੇਂ ਖੇਤਾਂ ਵਿੱਚ ਦੀ ਭੱਜਦੇ ਹੋਏ ਆ ਕੰਮ ਰੋਕਣ ਦੇ ਵਾਸਤੇ।
ਉਹ ਪਰਲੇ ਪਾਸੇ ਜਾਣਗੇ।
ਜਿਹੜਾ ਭਗਵੰਤ ਮਾਨ ਕਹਿੰਦਾ ਸੀ ਸੱਥਾਂ ਵਿੱਚ ਦੀ ਸਰਕਾਰ ਚੱਲੂਗੀ, ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਪੁਲਿਸ ਪ੍ਰਸ਼ਾਸਨ ਖੇਤਾਂ ਵਿੱਚ ਦੀ ਫਿਰਦਾ, ਉਹ ਗ੍ਰਿਫਤਾਰ ਕਰ ਰਿਹਾ ਕਿਸਾਨਾਂ ਨੂੰ। ਤੁਸੀਂ ਦੇਖ ਸਕਦੇ ਹੋ ਕਿਸਾਨਾਂ ਨੂੰ ਗ੍ਰਿਫਤਾਰ ਕਰ ਲਿਆ ਇੱਥੇ, ਉਹਨਾਂ ਦੇ ਟਰੈਕਟਰ ਟਰਾਲੀਆਂ ਉਹ ਅੱਗੇ ਲੰਘ ਚੁੱਕੇ ਆ, ਉਹ ਦੇਖ ਸਕਦੇ ਹੋ ਤੁਸੀਂ ਲੰਘ ਰਹੇ ਆ।
ਉਹ ਪਾਈਪ ਤੋਂ ਤੁਸੀਂ ਲੰਘੋ ਹੌਲੀ ਹੌਲੀ।
ਕੀ ਪੁੱਛਦਾ ਯੁਵਰਾਜ? ਪੁਲਿਸ ਪ੍ਰਸ਼ਾਸਨ ਨੇ ਗੱਡੀਆਂ ਸਟਾਰਟ ਕਰ ਲਈਆਂ, ਕਹਿੰਦੇ ਪਾਣੀ ਦੀਆਂ ਵਿਛਾੜਾਂ ਵੀ ਹੋ ਸਕਦਾ ਚੱਲਣ, ਕਿਸਾਨਾਂ ਦੇ ਉੱਤੇ ਜ਼ਬਰ ਕੀਤਾ ਜਾ ਰਿਹਾ। ਤੁਹਾਨੂੰ ਅੱਗੇ ਜਾ ਕੇ ਦਿਖਾਉਂਦੇ ਹਾਂ ਕਿ ਕਿਵੇਂ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਕਿਸਾਨਾਂ ਨੂੰ ਖੇਤਾਂ ਦੇ ਵਿੱਚੋਂ ਰੋਕਿਆ ਹੋਇਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਪੁਲਿਸ ਪ੍ਰਸ਼ਾਸਨ ਦੇ ਵੱਲੋਂ ਕਿਸਾਨਾਂ ਨੂੰ ਰੋਕਿਆ ਹੋਇਆ, ਗ੍ਰਿਫਤਾਰ ਕੀਤਾ ਹੋਇਆ, ਉੱਥੇ ਆਪਦੇ ਖੇਤ ਵਿੱਚ ਦੀ ਨਹੀਂ ਜਾਣ ਦਿੱਤਾ ਜਾ ਰਿਹਾ। ਜਿਹੜਾ ਪ੍ਰਸ਼ਾਸਨ ਵੱਲੋਂ ਕੰਮ ਚਲਾਇਆ ਸੀ ਉਹ ਟਰੈਕਟਰ ਟਰਾਲੀਆਂ ਜਾ ਰਹੀਆਂ, ਤੁਸੀਂ ਦੇਖ ਸਕਦੇ ਹੋ। ਇਹ ਜਿਹੜੀ ਲੋਕੇਸ਼ਨ ਹੈ, ਇਹ ਜਿਹੜਾ ਥਾਂ ਤਲਵੰਡੀ ਸਾਬੋ ਬਲਾਕ ਦਾ ਪਿੰਡ ਹੈ ਲੇਲੇ ਵਾਲਾ।
ਉੱਥੇ ਲਗਾਤਾਰ ਸਾਲ ਡੇਢ ਸਾਲ ਤੋਂ ਗੈਸ ਪਾਈਪਲਾਈਨ ਨੂੰ ਰੋਕਣ ਦੇ ਲਈ ਮੋਰਚਾ ਲੱਗਿਆ ਹੋਇਆ ਸੀ। ਆ ਸਾਡੇ ਜਿਹੜੇ ਕਿਸਾਨ ਆ ਸੂਏ ਵਿੱਚ ਦੀ ਲੰਘ ਕੇ ਇਹਨਾਂ ਨੇ ਕਿਸਾਨ ਜਿਹੜੇ ਪੀੜਤ ਕਿਸਾਨਾਂ ਨਾਲ ਜਥੇਬੰਦੀ ਦੀ ਅਗਵਾਈ ਦੇ ਵਿੱਚ ਉੱਥੇ ਗਏ ਸੀ ਕੰਮ ਰੋਕਣ। ਤੁਸੀਂ ਦੇਖ ਸਕਦੇ ਹੋ ਕਿ ਉਧਰ ਵੀ ਕਿਸਾਨਾਂ ਦੇ ਇੱਕ ਜਥੇ ਨੂੰ ਰੋਕਿਆ ਹੋਇਆ। ਉਧਰ ਕਿਸਾਨ ਖੇਤਾਂ ਵਿੱਚ ਦੀ ਆਪਦੇ ਖੇਤ ਜਾ ਰਹੇ ਸੀਗੇ, ਉੱਥੇ ਵੀ ਰੋਕਿਆ ਹੋਇਆ। ਪੁਲਿਸ ਪ੍ਰਸ਼ਾਸਨ ਦੇ ਵੱਲੋਂ ਕਿਸਾਨਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ। ਉਹ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿ ਕਿਵੇਂ ਕਿਸਾਨ ਸੂਆ ਪਾਰ ਕਰਕੇ ਕਿ ਸੂਏ ਦੇ ਪੁਲ ਦੇ ਉੱਤੋਂ ਦੀ ਲੰਘ ਕੇ ਜਿਹੜੇ ਉੱਥੇ ਤਾਂ ਪੁਲਿਸ ਪ੍ਰਸ਼ਾਸਨ ਨੇ ਨਾਕਾ ਲਾ ਰੱਖਿਆ ਸੀ, ਜਿਹੜੀਆਂ ਬੋਰ ਵਾਲੀਆਂ ਪਾਣੀ ਵਾਲੀਆਂ ਪਾਈਪਾਂ ਪਾਈਆਂ ਸੀਗੀਆਂ, ਉੱਥੋਂ ਲੰਘ ਕੇ ਜਿਹੜੇ ਕਿਸਾਨ ਗਏ ਆ ਰੋਕਿਆ ਜਾ ਰਿਹਾ।
ਤਾਰੀ ਪੋਲਾ।
ਕਿੱਧਰ ਕਿੱਧਰ ਚੱਲੀ ਜਾਂਦਾ ਕੰਮ ਹੁਣ?
ਅੱਛਾ, ਲੜਾਈ ਚਾਹੇ ਮੈਂ ਬਾਹਲੀ ਪੁਲਿਸ ਆ, ਬਾਹਲੇ ਬੰਦੇ ਵੀ ਆ। ਅੱਛਾ, ਲੈ ਲਿਆ।
ਜਿਹੜੀ ਭਗਵੰਤ ਮਾਨ ਦੀ ਸਰਕਾਰ ਕਹਿੰਦੀ ਸੀ ਕਿ ਸੱਥਾਂ ਵਿੱਚੋਂ ਦੀ ਸਰਕਾਰ ਚੱਲੂਗੀ, ਲੋਕਾਂ ਦੀ ਅਸੀਂ ਰਾਏ ਲਿਆ ਕਰਾਂਗੇ, ਪ੍ਰਸ਼ਾਸਨਿਕ ਅਧਿਕਾਰੀ ਖੇਤਾਂ ਸੱਥਾਂ 'ਚ ਆ ਕੇ ਲੋਕਾਂ ਦੀ ਗੱਲ ਸੁਣਿਆ ਕਰਨਗੇ। ਤੁਸੀਂ ਦੇਖ ਸਕਦੇ ਹੋ ਕਿ ਬਠਿੰਡੇ ਜ਼ਿਲ੍ਹੇ ਦੇ ਡੀਸੀ, ਬਠਿੰਡੇ ਜ਼ਿਲ੍ਹੇ ਦਾ ਐਸਐਸਪੀ, ਕੰਪਨੀ ਦੇ ਅਧਿਕਾਰੀਆਂ ਦੇ ਬਕਾਇਦਾ ਸਾਈਨ ਹੋਏ ਹੋਏ ਆ ਕਿ ਜਿਹੜੇ ਕਿਸਾਨ ਉਹਨਾਂ ਨੂੰ 24 ਲੱਖ ਰੁਪਈਆ ਕਿੱਲੇ ਦਾ ਮੁਆਵਜ਼ਾ ਦਿੱਤਾ ਜਾਊਗਾ। ਬੇਸ਼ੱਕ ਜਿਹੜੀ ਗੈਸ ਪਾਈਪਲਾਈਨ ਆ ਉਹ ਜ਼ਮੀਨ ਦੇ ਥੱਲੇ ਦੀ ਲੰਘਣੀ ਆ, ਉੱਤੇ ਫਿਰ ਮਿੱਟੀ ਪੈ ਜਾਣੀ ਆ, ਪਰ ਇੱਕ ਤਰ੍ਹਾਂ ਦੀ ਜ਼ਮੀਨ ਵਿਕਾਊ ਹੋ ਜਾਣੀ ਆ। ਕਿਉਂ ਹੋ ਜਾਣੀ? ਕਿਉਂਕਿ ਉਸ ਦੇ ਨਾਲ ਇਹ ਹੋ ਜਾਣਾਗਾ ਨਾ ਕੋਈ ਪੱਕਾ ਖਾਲ ਉੱਤੋਂ ਦੀ ਕਿਸਾਨ ਪਾ ਸਕਦਾ, ਨਾ ਜਿਹੜੀ ਝੋਨੇ ਦੀ ਪਰਾਲੀ ਹੁੰਦੀ ਹੈ ਰਹਿੰਦ ਖੂੰਹਦ ਉਹਨੂੰ ਅੱਗ ਲਾ ਸਕਦਾ, ਨਾ ਕੋਈ ਆਪਦਾ ਮਕਾਨ ਬਣਾ ਸਕਦਾ। ਜੇ ਜ਼ਮੀਨ ਵੇਚੂ ਉਹਦੀ ਵਿਧੀ ਲਾਲ ਲਕੀਰ ਆਊਗੀ। ਇਸ ਕਰਕੇ ਬਹੁਤ ਵੱਡਾ ਹਮਲਾ ਹੈ ਕਿਸਾਨਾਂ ਨੂੰ ਯੋਗ ਮੁਆਵਜ਼ਾ ਦਿੱਤੇ ਬਿਨਾਂ। ਪ੍ਰਸ਼ਾਸਨ ਵੱਲੋਂ ਆਪ ਵਾਅਦਾ ਕੀਤਾ ਹੋਇਆ ਸੀ ਕਿ 24 ਲੱਖ ਰੁਪਇਆ ਕਿੱਲੇ ਦਾ ਮੁਆਵਜ਼ਾ ਦੇਵਾਂਗੇ, ਪਰ ਹਜੇ ਤੱਕ ਪ੍ਰਸ਼ਾਸਨ ਦੇ ਵੱਲੋਂ ਕਿਸਾਨਾਂ ਨੂੰ ਕੋਈ ਮੁਆਵਜ਼ਾ ਨਹੀਂ ਦਿੱਤਾ ਜਾ ਰਿਹਾ ਤੇ ਬਿਲਕੁਲ ਨਗੂਣਾ ਮੁਆਵਜ਼ਾ ਦੇ ਕੇ ਧੱਕੇ ਦੇ ਨਾਲ ਹਾਈ ਕੋਰਟ ਦੇ ਹੁਕਮ ਹੋਏ ਹੋਏ ਵੀ ਮੁਆਵਜ਼ਾ ਦਿਓ, ਦਿੱਤਾ ਨਹੀਂ ਜਾ ਰਿਹਾ। ਤੇ ਕਿਸਾਨਾਂ ਦੇ ਜਦੋਂ ਖੇਤਾਂ ਵਿੱਚ ਦੀ ਜਾਂਦੇ ਆ ਤਾਂ ਪੁਲਿਸ ਪ੍ਰਸ਼ਾਸਨ ਕਿਸਾਨਾਂ ਨੂੰ ਖੇਤਾਂ ਵਿੱਚ ਦੀ ਰੋਕਦਾ ਆ ਕੇ। ਤੁਸੀਂ ਦੇਖ ਸਕਦੇ ਹੋ ਕਿ ਜਦੋਂ ਕਿਸਾਨ ਇੱਧਰ ਦੀ ਜਾਂਦੇ ਸੀ ਤਾਂ ਪੁਲਿਸ ਪ੍ਰਸ਼ਾਸਨ ਨੇ ਰੋਕੇ ਹੋਏ ਆ। ਤੁਸੀਂ ਦੇਖ ਸਕਦੇ ਹੋ। ਪੁਲਿਸ ਪ੍ਰਸ਼ਾਸਨ।